ਜੋ ਤੁਹਾਡੇ ਮੌਜੂਦਾ ਐਮਪੀ ਨੇ ਮੁਹੰਮਦ ਸਦੀਕ, ਪਿੰਡਾਂ 'ਚ ਆਏ, ਲੋਕਾਂ ਦਾ ਹਾਲ ਜਾਣਿਆ?
ਨਾ ਨਾ, ਉਹਨਾਂ ਦਾ ਇੱਕ ਦਿਨ ਵੀ ਨਹੀਂ ਦਿਖਾਇਆ ਦਿੱਤੇ ਇੱਥੇ ਆ ਕੇ।
ਮੁੜ ਤੋਂ ਉਹ ਵੀ ਪਹਿਲਾਂ ਗਾਇਕ ਸੀ, ਹੁਣ ਫੇਰ ਗਾਇਕ ਖੜਾ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਕਰਮਜੀਤ ਅਨਮੋਲ। ਕੀ ਲੱਗਦਾ ਫੇਰ ਗਾਇਕ ਨੂੰ ਵੋਟਾਂ ਪੈ ਜਾਣਗੀਆਂ?
ਨਹੀਂ, ਮੁਸ਼ਕਲ ਆ।
ਜੋ ਬੀਜੇਪੀ ਦਾ ਕਿਰਦਾਰ ਆ ਪੰਜਾਬ 'ਚ, ਹੰਸਰਾਜ ਹੰਸ ਦਾ ਲੋਕ ਸਵਾਲ ਪੁੱਛ ਰਹੇ ਨੇ, ਉਹ ਕਿਵੇਂ ਦੇਖਦੇ ਹੋ?
ਇਹ ਤਾਂ ਇਉਂ ਆ ਨਾ ਵੀ ਜਦੋਂ ਲੋਕ ਕਿਸਾਨ ਆ ਜਿੰਨੇ ਵੀ ਸਾਰੇ ਬੀਪੀ ਦੇ ਬੀਜੇਪੀ ਦੇ ਉਲਟਾ, ਇਸ ਕਰਕੇ ਇਹਨਾਂ ਨੂੰ ਵੋਟ ਨਹੀਂ ਪੈਣੀ।
ਅਕਾਲੀਆਂ ਨੂੰ ਵੋਟ ਪੈ ਜੂ? ਉਹ ਤਾਂ ਕਹਿੰਦੇ ਕਿ ਅਸੀਂ ਪੰਜਾਬ ਨਾਲ ਖੜ ਗਏ ਹਾਂ।
ਨਾ ਨਾ, ਭਾਵੇਂ ਖੜ ਕੇ ਕਿਸੇ ਨਾਲ ਖੜ ਕੇ ਵੋਟ ਤਾਂ ਨਹੀਂ ਪੈਣੀ।
ਉਹ ਪੰਜਾਬ ਬਚਾਓ ਯਾਤਰਾ ਵੀ ਕਰੀ ਆ ਉਹਨਾਂ ਨੇ, ਤੁਹਾਡੇ ਹਲਕੇ ਵੀ ਆਏ।
ਆਉਂਦਾ ਭਾਵੇਂ ਕੁਛ ਕਰੀ ਜਾਣ, ਅੱਗੇ ਕਿੰਨੇ ਸਾਲਾਂ ਦੇ ਰਾਜ ਕਰਕੇ ਹੀ ਗਏ ਆ ਇੱਥੇ। ਅੱਗੇ ਉਹਨਾਂ ਨੇ ਪੰਜਾਬ ਨੂੰ ਬਚਾਇਆ ਨਹੀਂ ਤੇ ਹੁਣ ਬਚਾ ਲੈਣਗੇ। ਅੱਗੇ ਜਿੰਨਾ ਨਸ਼ਾ ਵੇਚਿਆ ਕੀਤਾ ਤੇ ਹੁਣ ਤਾਂ ਪੰਜਾਬ ਨੂੰ ਉਹਨਾਂ ਨੇ ਬਚਾਇਆ, ਪੰਜਾਬ ਨੂੰ ਤਾਂ ਉਜਾੜਿਆ ਜਿੰਨਾ ਉਜਾੜਿਆ।
ਨਸ਼ਾ ਕੰਟਰੋਲ ਹੋਇਆ ਸਰਕਾਰ 'ਚ ਦੋ ਢਾਈ ਸਾਲ 'ਚ?
ਨਹੀਂ, ਇਹ ਕੰਟਰੋਲ ਨਹੀਂ ਹੋਣਾ। ਸਰਕਾਰਾਂ ਹੀ ਇਹ ਚੀਜ਼ਾਂ ਲਿਆਉਂਦੀਆਂ ਤੇ ਸਰਕਾਰਾਂ ਦੇ ਜੇ ਕੋਈ ਫੜੀਦਾ ਤੇ ਫਿਰ ਇਹਨਾਂ ਨੂੰ ਆਣ ਕੇ ਕਹਿ ਦਿੰਦੇ ਆ ਵੀ ਇਹਦੀ ਗਾਂਹ ਦੀ ਗਾਂਹ ਵਿੱਚ ਹੀ।
ਮੇਰਾ ਲੜਕਾ ਨਾ ਨਸ਼ੇ ਦਾ ਆਦੀ ਹੈ। ਮੈਂ ਉਹਨੂੰ ਵਿਆਹ ਚੁੱਕਿਆ, ਕੈਨੇਡਾ 'ਚੋਂ ਕੁੜੀ ਬੁਲਾ ਕੇ, ਸਾਰਾ ਕੁਛ ਸਭ ਕੁਛ ਖਾ ਪੀ ਕੇ ਇਸ ਵੇਲੇ ਰੋਡ 'ਤੇ ਫਿਰਦਾ ਅਤੇ ਸਾਨੂੰ ਮਾਂ ਬਾਪ ਨੂੰ ਡਰ ਰਹਿੰਦਾ ਵੀ ਸਾਨੂੰ ਇਹ ਨਾ ਹੋਵੇ ਮਾਰ ਦੇਣ। ਅਤੇ ਜੇ ਸਰਕਾਰਾਂ ਕਹਿੰਦੀਆਂ ਵੀ ਨਸ਼ੇ 'ਤੇ ਅਸੀਂ ਕੰਟਰੋਲ ਕਰਾਂਗੇ, ਕੋਈ ਸਰਕਾਰ ਨਸ਼ੇ 'ਤੇ ਕੰਟਰੋਲ ਨਹੀਂ ਕਰ ਰਹੀ ਅਤੇ ਸ਼ਰੇਆਮ ਨਸ਼ਾ ਵਿਕ ਰਿਹਾ। ਇਹ ਨਹੀਂ ਪਤਾ ਕਿੱਥੇ ਵਿਕ ਰਿਹਾ, ਕਿੱਥੋਂ ਲਿਆਉਂਦੇ ਆ, ਕਿੱਥੋਂ ਨਹੀਂ ਲਿਆਉਂਦੇ ਅਤੇ ਜਾਣੀ ਸਾਨੂੰ ਤਾਂ ਜਾਨ ਨੂੰ ਖਤਰਾ ਮਾਂ ਬਾਪ ਨੂੰ।
ਕੁਝ ਬਦਲਾਅ ਆਇਆ? ਦੋ ਢਾਈ ਸਾਲ ਹੋ ਗਏ ਸਰਕਾਰ ਬਦਲੀ ਨੂੰ।
ਬਦਲਾਅ ਤਾਂ ਆਇਆ ਜਿੰਨਾ ਕੁ ਆਉਣਾ ਹੁੰਦਾ, ਕਰਨਾ ਹੁੰਦਾ, ਜਿਹੜੀ ਵੀ ਸਰਕਾਰ ਆਉਂਦੀ, ਪਰ ਜਿਹੜੀ ਇਦੋਂ ਮਗਰ ਸੀ ਸਰਕਾਰ, ਉਹਨੇ ਸਾਡੇ ਪੂਰੀ ਨਕੇਲ ਪਾਈ ਵੀ। ਪੁਲੀਆਂ ਪਾਈਆਂ ਸਾਡੇ ਉੱਥੋਂ ਤੱਕ ਪਾਈਆਂ, ਟੁੱਟੀਆਂ ਪੁਲੀਆਂ, ਪਿੰਡ ਵਾਲੀਆਂ ਪੁਲੀਆਂ ਜਿਹੜੀਆਂ ਉਹ ਕਾਹਤੋਂ ਨਹੀਂ ਕਿਤੋਂ ਬੰਦ ਹੁੰਦੀਆਂ।
ਜੋ ਮੌਜੂਦਾ ਐਮਪੀ ਹੈ ਕਾਂਗਰਸ ਦਾ ਮੁਹੰਮਦ ਸਦੀਕ ਆ, ਹਲਕੇ ਚ ਆ ਕੇ ਲੋਕਾਂ ਦੇ ਦੁੱਖ ਸੁੱਖ ਸੁਣੇ ਜਾਂ ਕੰਮ ਕੀਤੇ?
ਕੋਈ ਦੁੱਖ ਸੁੱਖ ਨਹੀਂ ਸੁਣਿਆ। ਉਹ ਦੇ ਤੇ ਆ ਲੋਹੇ ਦੇ ਉੱਥੇ, ਉਹਦੇ ਤੇ ਚਾਹੇ ਕੋਈ ਢੂਈ ਤੜਾ ਲੇ ਜਾਂ ਕਿਤੇ, ਚਾਹੇ ਕੋਈ ਕੁਛ ਕਰਾ ਲੇ, ਆ ਟੰਗੇ ਵੇ ਆ ਉੱਥੇ ਛੱਪੜ ਕੋਲੇ ਤੇ ਬਾਕੀ ਮੁਸ਼ਕਲ ਹੈ ਲੈਣ ਛੱਪੜ ਦਾ।
ਫਰਕ ਪਿਆ, ਕੁਝ ਬਦਲਾਅ ਆਇਆ, ਕੰਮ ਸੌਖੇ ਹੋਣ ਲੱਗੇ?
ਨਹੀਂ ਜੀ, ਸਾਨੂੰ ਤਾਂ ਇਸ ਟਾਈਮ ਕੋਈ ਬਦਲਾਅ ਨਹੀਂ ਲੱਗਦਾ। ਕਿਉਂ ਹੁਣ ਅਸੀਂ ਆ ਸਾਡਾ ਜਿਹੜਾ ਮੰਡੀਆਂ 'ਚ ਬੈਠਿਆਂ ਨੂੰ ਵੀਹ ਵੀਹ ਦਿਨ ਹੋ ਗਏ ਆ, ਕੋਈ ਚੁਕਾਈ ਨਹੀਂ ਮਾਲ ਦੀ ਹੋ ਰਹੀ, ਕੋਈ ਬਾਰਦਾਨਾ ਨਹੀਂ ਆ ਰਿਹਾ, ਕਿਸੇ ਪਾਸੇ ਸਾਨੂੰ ਕੋਈ ਬਦਲਾਅ।
ਸੀਐਮ ਆ ਕੇ ਇਹ ਨਹੀਂ ਪੁੱਛਦਾ ਕਿਸੇ ਨੂੰ ਵੀ ਮੰਡੀਆਂ ਦੇ ਵਿੱਚ ਕੋਈ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ, ਕੋਈ ਕਿਵੇਂ ਆ, ਵੀ ਇਸ ਟਾਈਮ ਜ਼ਿਮੀਂਦਾਰ ਪੂਰਾ ਔਖਾ ਹੈ।
ਪਹਿਲੀ ਗੇਰ ਹੋਇਆ ਕਿ ਜੋ ਕਣਕ ਦੇ ਸੀਜ਼ਨ 'ਚ ਪ੍ਰੋਬਲਮ ਆਉਣ ਲੱਗੀ?
ਇਹ ਪਹਿਲੀ ਵਾਰ ਹੋਇਆ, ਅੱਗੇ ਕੋਈ ਨਹੀਂ ਹੋਇਆ। ਅੱਗੇ ਤਾਂ ਕਣਕ ਵੱਧ ਤੋਂ ਵੱਧ ਇੱਕ ਦਿਨ ਲੱਗਣਾ, ਦੂਜੇ ਦਿਨ ਮਾਲ ਚੱਕਿਆ ਜਾਣਾ, ਪਰ ਐਤਕੀ ਕੋਈ ਚੁਕਾਈ ਨਹੀਂ, ਕੁਛ।
ਐ- ਐਸੇ ਐਸੇ ਤਰ੍ਹਾਂ ਹੀ ਜੁੱਤੀਆਂ ਪੈਣੀਆਂ ਇਹਨਾਂ ਦੇ।
ਅਕਾਲੀ ਦਲ ਕਹਿੰਦਾ ਕਿ ਅਸੀਂ ਮੁੜ ਤੋਂ ਪੰਜਾਬ 'ਚ ਜਿੱਤ ਜਾਂਗੇ, ਇਕੱਠੇ ਹੋ ਜਾਂਗੇ।
ਆਹੋ, ਜਿਹੜਾ ਕੋ ਰਹਿੰਦਾ ਮਾੜਾ ਮੋਟਾ ਹੋਰ ਬ- ਕਰ ਦੇਣਗੇ ਬਰਬਾਦ। ਤੇ ਇਹਨੇ ਤਾਂ ਆਇਆ ਸਦੀਕ ਸਿੰਘ ਹੋਣੀ ਤਾਂ ਆਹ ਬੁੱਗੀਪੁਰਾ ਚੌਂਕ ਚ ਆਏ ਸੀਗੇ ਹੋਟਲ ਚੋਂ ਵੀ, ਤੇ ਪਿੰਡਾਂ ਚ ਆ ਕੇ ਤਾਂ ਦਰਸ਼ਨ ਹੀ ਨਹੀਂ ਦਿੱਤੇ।
ਤੁਹਾਡਾ ਹਾਲ ਨਹੀਂ ਪੁੱਛਿਆ ਕਿ ਪਿੰਡਾਂ 'ਚ? ਸਰਕਾਰੀ ਦਫ਼ਤਰਾਂ 'ਚ ਕੰਮਕਾਜ ਕੋਈ ਸੌਖੇ ਹੋਣ ਲੱਗੇ?
ਬਹੁਤ। ਮੈਂ ਪੈਨਸ਼ਨ ਲਵਾਈ ਆ ਆਪਦੀ, ਨਹੀਂ ਅੱਗੇ ਫਾਈਲ ਫੜ ਕੇ ਚਲਾ ਕੇ ਮਾਰਦੇ ਸੀ। ਮੈਂ ਇੱਕ ਨੂੰ ਕਿਹਾ ਵੀ ਕੁੜੀ ਨੂੰ ਜਿਹਨੇ ਫਾਈਲ ਭਰੀ ਸੀ, ਮੈਂ ਕਿਹਾ ਬੀਬਾ ਚਾਹ ਪਾਣੀ, ਉਹ ਕਹਿੰਦੀ ਨਾ ਜੀ, ਮੈਂ- ਨਾ ਨਾ ਦਿਓ। ਮੈਂ ਫ੍ਰੀ ਪੈਨਸ਼ਨ ਲੱਗ ਗਈ ਆ ਤੇ ਨਹੀਂ ਅੱਗੇ ਸਿਫਾਰਸ਼ਾਂ ਪਾਉਂਦੇ ਹੀ ਮਰ ਜਾਂਦੇ।
ਫਰੀਦਕੋਟ ਹਲਕੇ ਦੇ ਪਿੰਡਾਂ ਦੇ ਵਿੱਚ ਫਿਰ ਰਹੇ ਹਾਂ, ਲੋਕਾਂ ਤੋਂ ਹਾਲ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੁਝ ਬਦਲਾਅ ਆਇਆ ਜਾਂ ਕਿੰਨਾ ਕੁ ਆਇਆ ਜਾਂ ਫਿਰ ਹੁਣ ਲੋਕ ਸਭਾ ਚੋਣਾਂ ਮੌਕੇ ਲੋਕਾਂ ਦਾ ਕਿਸ ਪਾਰਟੀ ਦੇ ਵੱਲ ਰੁਝਾਨ ਆ, ਕਿਉਂਕਿ ਇੱਥੋਂ ਬੀਜੇਪੀ ਦੇ ਵੱਲੋਂ ਹੰਸਰਾਜ ਹੰਸ ਨੂੰ ਖੜਾ ਦਿੱਤਾ ਗਿਆ, ਜਿਸ ਦੇ ਜਿਨ੍ਹਾਂ ਦਾ ਵੱਡੇ ਪੱਧਰ ਤੇ ਵਿਰੋਧ ਵੀ ਹੋ ਰਿਹਾ, ਲੋਕ ਸਵਾਲ ਪੁੱਛ ਰਹੇ ਨੇ। ਤੇ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਅਦਾਕਾਰ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਗਈ ਆ ਤੇ ਕਾਂਗਰਸ ਦੇ ਵੱਲੋਂ ਅਮਰਜੀਤ ਕੌਰ ਸਾਹੋਕੇ ਨੂੰ ਟਿਕਟ ਦਿੱਤੀ ਗਈ ਆ ਤੇ ਅਕਾਲੀ ਦਲ ਦੇ ਵੱਲੋਂ ਰਾਜਵਿੰਦਰ ਸਿੰਘ ਨੂੰ ਟਿਕਟ ਦਿੱਤੀ ਗਈ ਆ। ਤੇ ਹੁਣ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੁਝ ਬਦਲਾਅ ਆ ਜਾਂ ਫਿਰ ਕਿਵੇਂ ਦੀ ਸਰਕਾਰ ਲੱਗੀ। ਬਾਪੂ ਜੀ, ਬਦਲਾਅ ਆ ਦੋ ਢਾਈ ਸਾਲਾਂ 'ਚ ਕੁਝ?
ਬਦਲਾਅ ਤਾਂ ਇਹ ਆਂਦੇ ਸੀ ਅਸੀਂ ਨਸ਼ਾ ਬੰਦ ਕਰ ਦਿਆਂਗੇ, ਨਸ਼ਾ ਤਾਂ ਅੱਗੇ ਨਾਲੋਂ ਵੱਧ ਹੋਇਆ, ਘੱਟ ਨਹੀਂ ਹੋਇਆ। ਇੰਨਾ ਨਸ਼ਾ ਹੋ ਗਿਆ ਨਾ।
ਪ੍ਰਸ਼ਾਸਨ ਤੋਂ ਕੰਟਰੋਲ ਹੋਇਆ ਨਹੀਂ?
ਨਹੀਂ, ਕੋਈ ਕੰਟਰੋਲ ਨਹੀਂ ਹੋਇਆ, ਕੋਈ ਵੇਚੀ ਜਾਂਦੇ ਆ, ਕੋਈ ਕਿਸੇ ਨੂੰ ਪੁੱਛ ਨਹੀਂ ਰਿਹਾ ਨਾ।
ਜੋ ਤੁਹਾਡੇ ਮੌਜੂਦਾ ਐਮਪੀ ਨੇ ਮੁਹੰਮਦ ਸਦੀਕ, ਪਿੰਡਾਂ 'ਚ ਆਏ, ਲੋਕਾਂ ਦਾ ਹਾਲ ਜਾਣਿਆ?
ਨਾ ਨਾ, ਉਹਨਾਂ ਦਾ ਇੱਕ ਦਿਨ ਵੀ ਨਹੀਂ ਦਿਖਾਇਆ ਗਿਆ ਦਿੱਤੇ ਇੱਥੇ ਆ ਕੇ। ਹਾਂ।
ਤੇ ਹੁਣ ਮੁੜ ਤੋਂ ਉਹ ਵੀ ਪਹਿਲਾਂ ਗਾਇਕ ਸੀ, ਹੁਣ ਫੇਰ ਗਾਇਕ ਖੜਾ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਕਰਮਜੀਤ ਅਨਮੋਲ। ਕੀ ਲੱਗਦਾ ਫੇਰ ਗਾਇਕ ਨੂੰ ਵੋਟਾਂ ਪੈ ਜਾਣਗੀਆਂ?
ਨਹੀਂ, ਮੁਸ਼ਕਲ ਆ, ਵੋਟਾਂ ਨਹੀਂ ਪੈ ਸਕਦੀਆਂ। ਕਿਉਂ ਆਮ ਆਦਮੀ ਪਾਰਟੀ ਆ ਨਾ ਜਿਹੜੀ, ਜੇ ਅੱਗੇ ਨਾਲੋਂ ਅੱਧੀਆਂ ਵੀ ਸੀਟਾਂ ਲਿਜਾਂਦੀ ਤਾਂ ਵੀ ਜਿੱਤਦੀ ਆ।
ਫਿਰ ਜੋ ਬੀਜੇਪੀ ਦਾ ਕਿਰਦਾਰ ਆ ਪੰਜਾਬ 'ਚ, ਹੰਸਰਾਜ ਹੰਸ ਦਾ ਲੋਕ ਸਵਾਲ ਪੁੱਛ ਰਹੇ ਨੇ, ਉਹ ਕਿਵੇਂ ਦੇਖਦੇ ਹੋ?
ਇਹ ਤਾਂ ਇਉਂ ਆ ਨਾ ਵੀ ਜਦੋਂ ਲੋਕ ਕਿਸਾਨ ਆ ਜਿੰਨੇ ਵੀ ਸਾਰੇ ਬੀਜੇਪੀ ਦੇ ਬੀਜੇਪੀ ਦੇ ਉਲਟਾ, ਇਸ ਕਰਕੇ ਇਹਨਾਂ ਨੂੰ ਵੋਟ ਨਹੀਂ ਪੈਣੀ। ਇਹ ਤਾਂ ਨਾ ਮ- ਵੋਟ ਪੈਣੀ ਨਹੀਂ। ਅੱਗੇ ਇਹਨਾਂ ਦਾ ਊਂ ਵੀ ਇੱਕ ਦੂਜੇ ਨਾਲ ਸੰਬੰਧ ਸੀ ਅਕਾਲੀਆਂ ਨਾਲ, ਹੁਣ ਇਹ ਸਾਰੇ ਅੱਡੋ ਅੱਡੀ ਹੋ ਗਏ, ਹੁਣ ਤਾਂ ਇਹਨਾਂ ਨੇ ਜ਼ੀਰੋ ਹੋਣਾ ਹੀ ਹੋਣਾ।
ਅਕਾਲੀਆਂ ਨੂੰ ਵੋਟ ਪੈ ਜੂ? ਉਹ ਤਾਂ ਕਹਿੰਦੇ ਕਿ ਅਸੀਂ ਪੰਜਾਬ ਨਾਲ ਖੜ ਗਏ ਹਾਂ ਇਸ
ਨਾ ਨਾ, ਭਾਵੇਂ ਪ- ਖੜ ਕੇ ਕਿਸੇ ਨਾਲ ਖੜ ਕੇ ਵੋਟ ਤਾਂ ਨਹੀਂ ਪੈਣੀ।
ਉਹ ਪੰਜਾਬ ਬਚਾਓ ਯਾਤਰਾ ਵੀ ਕਰੀ ਆ ਉਹਨਾਂ ਨੇ, ਤੁਹਾਡੇ ਹਲਕੇ ਵੀ ਆਏ।
ਆਉਂਦਾ ਭਾਵੇਂ ਕੁਛ ਕਰੀ ਜਾਣ, ਅੱਗੇ ਕਿੰਨੇ ਸਾਲਾਂ ਦੇ ਰਾਜ ਕਰਕੇ ਹੀ ਗਏ ਆ ਇੱਥੇ। ਅੱਗੇ ਉਹਨਾਂ ਨੇ ਪੰਜਾਬ ਨੂੰ ਬਚਾਇਆ ਨਹੀਂ ਤਾਂ ਹੁਣ ਬਚਾ ਲੈਣਗੇ।
ਅੱਗੇ ਇਹ ਜਿੰਨਾ ਨਸ਼ਾ ਵੇਚਿਆ ਕੀਤਾ ਤੇ ਹੁਣ ਤਾਂ ਪੰਜਾਬ ਨੂੰ ਉਹਨਾਂ ਨੇ ਬਚਾਇਆ, ਪੰਜਾਬ ਨੂੰ ਤਾਂ ਉਜਾੜਿਆ ਜਿੰਨਾ ਉਜਾੜਿਆ।
ਹੂੰ ਹੂੰ ਤੇ ਕੀ ਲੱਗਦਾ ਕਿ ਕਿਹੜੀ ਪਾਰਟੀ ਦਾ ਝੰਡਾ ਝੁੱਲੂ ਫਰੀਦਕੋਟ 'ਚ?
ਜਿੱਥੋਂ ਤਾਈਂ ਮੇਜ਼ ਆ, ਸਾਨੂੰ ਤਾਂ ਝਾੜੂ ਦਾ ਵੀ ਚੱਲੂਗਾ।
ਹੂੰ ਹੂੰ ਕਾਂਗਰਸ ਨੇ ਤਾਂ ਇਸ ਵਾਰ ਤੁਸੀਂ ਕਿਹਾ ਕਿ ਮੁਹੰਮਦ ਸਦੀਕ ਨੇ ਕੰਮ ਨਹੀਂ ਕੀਤੇ, ਉਹਨਾਂ ਨੇ ਸੀਟ ਵੀ ਬਦਲਤੀ, ਅਮਰਜੀਤ ਕੌਰ ਸਾਹੋਕੇ ਨੂੰ ਦੇਤੀ।
ਹਾਂ, ਨਾ ਨਾ, ਹਾਂ, ਕਿਸੇ ਨੂੰ ਦੇ ਦੇਣ ਮਤਲਬ ਸੀਟ ਦਾ, ਪਰ ਉਹਦਾ ਨਹੀਂ ਨਾ, ਜਿੰਨਾ ਚਿਰ ਪਿਛਲਾ ਜਿਹੜਾ ਕਰ ਜਾਂਦਾ ਕੰਮ ਉਹਦਾ ਫਿਰ ਉਹ ਕੋਈ ਨਾ ਕੋਈ ਆਉਂਦਾ ਹੀ ਆ ਮੂਹਰੇ ਵੀ ਉਹਨੇ ਅੱਗੇ ਆਣ ਕੇ ਮੂੰਹ ਨਹੀਂ ਵਿਖਾਇਆ ਤੇ ਹੁਣ ਕਿਹੜਾ ਕ- ਆ ਕੇ ਵਿਖਾਊ ਕੋਈ।
ਹੂੰ
ਮੇਰਾ ਲੜਕਾ ਨਾ ਨਸ਼ੇ ਦਾ ਆਦੀ ਹੈ। ਮੈਂ ਉਹਨੂੰ ਵਿਆਹ ਚੁੱਕਿਆ ਕੈਨੇਡਾ 'ਚੋਂ ਕੁੜੀ ਬੁਲਾ ਕੇ, ਸਾਰਾ ਕੁਛ ਸਭ ਕੁਛ ਖਾ ਪੀ ਕੇ ਇਸ ਵੇਲੇ ਰੋਡ 'ਤੇ ਫਿਰਦਾ ਅਤੇ ਸਾਨੂੰ ਮਾਂ ਬਾਪ ਨੂੰ ਡਰ ਰਹਿੰਦਾ ਵੀ ਸਾਨੂੰ ਇਹ ਨਾ ਹੋਵੇ ਮਾਰ ਦੇਵੇ।
ਹੂੰ
ਅਤੇ ਜੇ ਸਰਕਾਰਾਂ ਕਹਿੰਦੀਆਂ ਵੀ ਨਸ਼ੇ 'ਤੇ ਅਸੀਂ ਕੰਟਰੋਲ ਕਰਾਂਗੇ, ਕੋਈ ਸਰਕਾਰ ਨਸ਼ੇ 'ਤੇ ਕੰਟਰੋਲ ਨਹੀਂ ਕਰ ਰਹੀ ਅਤੇ ਸ਼ਰੇਆਮ ਨਸ਼ਾ ਵਿਕ ਰਿਹਾ।
ਹੂੰ
ਇਹ ਨਹੀਂ ਪਤਾ ਕਿੱਥੇ ਵਿਕ ਰਿਹਾ, ਕਿੱਥੋਂ ਲਿਆਉਂਦੇ ਆ, ਕਿੱਥੋਂ ਨਹੀਂ ਲਿਆਉਂਦੇ।
ਹੂੰ
ਅਤੇ ਜਾਣੀ ਸਾਨੂੰ ਤਾਂ ਜਾਨ ਨੂੰ ਖਤਰਾ ਮਾਂ ਬਾਪ ਨੂੰ, ਅਤੇ ਖ ਕੋਈ ਵੀ ਨਸ਼ੇ 'ਤੇ ਕੰਟਰੋਲ ਹੈ ਨਹੀਂ ਗਾ,
ਹੂੰ ਬਾਪੂ ਜੀ, ਪਿਛਲੀ ਸਰਕਾਰ ਵੀ ਨਸ਼ੇ ਨੂੰ ਲੈ ਕੇ ਆਈ ਸੀ ਕਿ ਨਸ਼ਾ ਕੰਟਰੋਲ ਕਰਾਂਗੇ, ਇਹ ਵੀ ਆਏ ਸੀ, ਫਰਕ ਪਿਆ ਨਹੀਂ ਕੁਛ?
ਨਾ, ਕੋਈ ਫਰਕ ਨਹੀਂ
ਕੋਈ ਵੀ ਫਰਕ ਨਹੀਂ ਪਿਆ।
ਹੂੰ ਉਸੇ ਤਰੀਕੇ ਦੇ ਨਾਲ ਵਿਕ ਰਿਹਾ।
ਨਾ।
ਉਸੇ ਦੀ
ਵਾਹ, ਉਸੇ ਉਸੇ ਨਾਲ ਨਸ਼ੇ ਦੇ ਤਾਂ ਇੱਕ ਭੋਰਾ ਵੀ ਨਹੀਂ।
ਸਾਡੇ ਪਿੰਡ ਦੇ ਵਿੱਚ ਨਹੀਂ ਵਿਕ ਰਿਹਾ ਅਤੇ ਜਿਹੜੇ ਪੀਂਦੇ ਖਾਂਦੇ ਆ ਬਾਹਰੋਂ ਜਾ ਕੇ ਲਿਆਉਂਦੇ ਆ, ਇਹ ਨਹੀਂ ਪਤਾ ਵੀ ਕਿੱਥੋਂ ਲਿਆਉਂਦੇ, ਕਿੱਥੋਂ ਨਹੀਂ ਲਿਆਉਂਦੇ।
ਇੱਥੋਂ ਹਟ ਗਿਆ ਆਪਣੇ।
ਹੂੰ ਬਾਪੂ ਜੀ, ਬਦਲਾਅ ਆਇਆ ਕੁਛ?
ਉਹਨੇ ਅਸੀਂ ਕਾਹਦਾ ਬਦਲਾਅ?
ਹੂੰ ਕੋਈ ਬਦਲਾਅ ਨਹੀਂ ਆਇਆ।
ਨਾ ਨਾ, ਉਵੇਂ ਹੀ ਚੱਲੀ ਜਾਂਦਾ ਸਾਰਾ ਕੁਛ।
ਆ ਸਾਡੇ ਹੁਣ ਮੇਰਾ ਪੋਤਾ ਉੱਥੇ ਬੈਠਾ, ਹੁਣ ਉਹ ਗਾਲਾਂ ਹੁਣ ਗਾਲਾਂ ਕੱਢੀ ਗਿਆ, ਉੱਥੇ ਦੁਕਾਨ 'ਚ ਜਾ ਕੇ ਵੜਿਆ, ਇੰਨਾ ਗੰਦ ਬਕਦਾ ਤੇ ਰਾਤ ਆਪਦੇ ਪਿਓ ਨੂੰ ਇੰਨਾ ਕੁੱਟਿਆ ਤੇ ਸਰਕਾਰ ਆਹੋ ਹੁਣ ਵੀ ਉਹਦੇ ਮਾਰਨ ਨੂੰ, ਲੱਪੜ ਮਾਰਨ ਨੂੰ ਤਿਆਰ ਸੀਗਾ ਤੇ ਪਰ ਕੋਈ ਕੰਟਰੋਲ ਨਹੀਂ ਹੋ ਰਿਹਾ, ਗਾਲਾਂ ਕੱਢੀ ਜਾਂਦਾ ਨੇ, ਹੋ ਸਕਦਾ ਜਦੋਂ ਮਰਜ਼ੀ ਮਾਰ ਦੇਵੇ ਉਹ।
ਆਹੋ, ਹੁਣ ਗਾਲਾਂ ਕੱਢ ਕੇ ਗਿਆ ਕਿੰਨੀਆਂ। ਹੁਣ ਵੀ ਪੈ ਨਿਕਲਿਆ ਸੀ। ਗਾਲਾਂ ਕੱਢੀ ਜਾਂਦਾ, ਕਿਵੇਂ ਗਾਲਾਂ ਕੱਢੀ ਜਾਂਦਾ। ਹਾਂ, ਉਹ ਕਹਿੰਦਾ ਕਹਿੰਦਾ ਮਾਰਨਾ ਤੈਨੂੰ।
ਹਾਂ ਹਾਂ, ਮਾਰ ਦੇਣਾ ਉਹਨੇ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਕੁਛ ਬਦਲਾਅ ਆਇਆ? ਦੋ ਢਾਈ ਸਾਲ ਹੋ ਗਏ ਸਰਕਾਰ ਬਦਲੀ ਨੂੰ।
ਬਦਲਾਅ ਤਾਂ ਆਇਆ ਜਿੰਨਾ ਕੁ ਆਉਣਾ ਹੁੰਦਾ, ਕਰਨਾ ਹੁੰਦਾ, ਜਿਹੜੀ ਵੀ ਸਰਕਾਰ ਆਉਂਦੀ, ਪਰ ਜਿਹੜੀ ਇਦੋਂ ਮਗਰ ਸੀ ਸਰਕਾਰ, ਉਹਨੇ ਸਾਡੇ ਪੂਰੀ ਨਕੇਲ ਪਾਈ ਵੀ ਆ।
ਹਾਂ। ਹੂੰ ਹੂੰ
ਨਕੇਲ ਇਹ ਆ, ਪੁਲੀਆਂ ਪਾਈਆਂ ਸਾਡੇ ਉੱਥੋਂ ਤੱਕ ਪਾਈਆਂ, ਟੁੱਟੀਆਂ ਪੁਲੀਆਂ, ਪਿੰਡ ਵਾਲੀਆਂ ਪੁਲੀਆਂ ਜਿਹੜੀਆਂ ਉਹ ਕਾਹਤੋਂ ਨਹੀਂ ਕਿਤੋਂ ਬੰਦ ਹੁੰਦੀਆਂ?
ਹੂੰ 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 ਹੂੰ
ਤੇ ਉਹ ਮਹੀਨੇ ਪਿੱਛੋਂ, ਵੀਹਾਂ ਦਿਨਾਂ ਪਿੱਛੋਂ ਕਹਿ ਦਿੰਦੇ ਬੰਦ ਹੋ ਗਈਆਂ, ਕਿਤੇ ਦੇ ਦਿਓ ਦੋ ਸੌ, ਕਿਤੇ ਦੇ ਦਿਓ ਪੰਜ ਸੌ।
ਹੂੰ
ਤੇ ਸ਼ਹਿਰਾਂ ਦੇ ਵਿੱਚ ਵੀ ਸੀਵਰੇਜ ਪਾਈ ਆ, ਉਹਦੇ 'ਚ ਕਿਹੜਾ ਲਾਲੇ ਵੜਦੇ ਆ ਤੇ ਸਫਾਈ ਕਰਦੇ ਉਹਨਾਂ ਦੀ ਕਮੇਟੀ ਵਾਲੇ।
ਹੂੰ ਹੂੰ ਹੂੰ
ਤੇ ਇਹ ਜਿਹੜੀਆਂ ਪਿੰਡ ਵਾਲੀਆਂ ਪੁਲੀਆਂ, ਇਹਨਾਂ ਦਾ ਫਰਜ਼ ਨਹੀਂ ਪੰਚਾਇਤ ਦਾ?
ਹੂੰ ਹੂੰ
ਤੇ ਅਸੀਂ ਦਿਹਾੜੀਦਾਰ ਬੰਦੇ, ਅਸੀਂ ਕਿੱਥੋਂ ਲਿਆਈਏ ਪੈਸੇ?
ਹੂੰ
ਤੇ ਟੁੱਟੀਆਂ ਪੁਲੀਆਂ ਪਾਈਆਂ ਵਾਂਗਾ ਸਾਡੇ ਲਈ, ਤੇ ਉਲਟਾ ਸਾਨੂੰ ਧੌਂਸ ਦਿੰਦੇ ਆ।
ਤੁਸੀਂ ਕਹਿੰਦੇ ਹੋ ਕਿ ਪੁਰਾਣੀ ਸਰਕਾਰ ਨੇ ਟੁੱਟੀਆਂ ਹੋਈਆਂ ਪੁਲੀਆਂ ਪਾਤੀਆਂ, ਉਹ ਕਹਿੰਦੇ
ਟੁੱਟੀਆਂ ਪਾਈਆਂ ਮੈਂ ਵਿਖਾ ਸਕਦਾ ਪੱਟ ਕੇ ਜਿੱਥੋਂ ਕੋਈ ਮੈਨੂੰ ਕਹੂਗਾ ਜਾ ਕੇ।
ਉਹ ਤਾਂ ਕਹਿੰਦੇ ਪੰਜਾਬ ਅਸੀਂ ਬਚਾਉਣਾ।
ਕੌਣ ਆਂਦੇ?
ਪੁਰਾਣੇ ਅਕਾਲੀ ਕਹਿੰਦੇ ਨੇ।
ਅੱਗੇ ਬਚਾਇਆ ਹੀ ਆ ਇਹਨਾਂ ਨੇ ਬਹੁਤ ਜ਼ਿਆਦਾ, ਧਰਮ ਦੇ ਠੇਕੇਦਾਰਾਂ ਨੇ ਸਾਰਾ ਕੁਝ ਗੁੱਠ ਤੇ ਕਰਤਾ। ਤੇ ਆ ਰਹਿੰਦਾ ਖੁੰਦਾ ਆ ਜਿਹੜੀ ਇਦੋਂ ਮਗਰ ਸੀ ਸਰਕਾਰ, ਇਹਨਾਂ ਨੇ ਦੋਨਾਂ ਸਰਕਾਰਾਂ ਨੇ ਬਰਬਾਦ ਕੀਤਾ ਜਨਤਾ ਨੂੰ, ਅਕਾਲੀਆਂ ਨੇ ਵੀ ਤੇ ਕਾਂਗਰਸ ਨੇ ਵੀ। ਤੇ ਆ ਮਾੜਾ ਮੋਟਾ ਕੋ ਬਦਲਾਅ ਆਇਆ ਇਹ ਇਹਨਾਂ ਦੇ ਨਾਲ ਕਿਤੇ ਕੰਮ ਧੰਦੇ ਵੀ ਜਾਂਦੇ, ਕੋਈ ਪੈਸੇ ਧੇਲੇ ਦਾ ਕੋਈ ਡਿੱਕਾ ਨਹੀਂ। ਤੇ ਜਦੋਂ ਇਹਨਾਂ ਦੇ ਨਾਲ ਜਾਈਦਾ ਤੇ ਪਹਿਲਾਂ ਥਾਣੇਦਾਰ ਹੀ ਆਨੇ ਕੱਢ ਕੇ ਵੇਂਦਾ ਵੀ ਕੋਈ ਜੇਬ ਨੂੰ ਹੱਥ ਲਾਉਂਦਾ ਕਿ ਜਾਂ ਨਹੀਂ ਲਾਉਂਦਾ। ਤੇ ਹੁਣ ਵਾਲੇ ਆ ਕੋਈ ਪੈਸੇ ਦੀ ਗੱਲ ਹੀ ਨਹੀਂ ਗੀ।
ਤੇ ਨੌਕਰੀਆਂ ਨੌਕਰੀਆਂ ਮਿਲੀਆਂ ਤੁਹਾਡੇ ਇੱਧਰ?
ਨੌਕਰੀਆਂ ਤਾਂ ਜਿਹੜੀਆਂ ਹੈਗੀਆਂ ਉਹ ਆਂਦੇ ਅਸੀਂ ਖੋਲਾਂਗੇ, ਜਾਂ ਇਹ ਪੁਲੀਆਂ ਸਾਫ਼ ਕਰੋ ਵਿੱਚ ਵੜੋ। ਇਹਨਾਂ ਦੇ ਨੌਕਰੀਆਂ ਮਿਲਣੀਆਂ ਤਾਂ ਕੀ ਆ, ਉਹ ਤਾਂ ਆਂਦੇ ਖੋਲਾਂਗੇ ਅਸੀਂ। ਤੇ ਫੇਰ ਆਂਦੇ ਵੀ ਕਾਗਜ਼ ਆਉਂਦੇ ਆ, ਚੱਲ ਸਾਡੇ ਤਾਂ ਵਿਹੜੇ ਵਾਲਿਆਂ ਦੇ ਕਾਗਜ਼ ਆਉਂਦੇ ਆ, ਤੇ ਮੱਝਾਂ ਐ ਕਰਕੇ ਨਹਾਉਂਦੇ ਆ, ਹੱਥ ਵੀ ਨਹੀਂ ਫੇਰਦੇ। ਫੇਰ ਫਰਸ਼ਾਂ ਧੋ ਕੇ ਉਹ ਵੀ ਵਿੱਚ ਆਉਂਦਾ। ਸ਼ਹਿਰਾਂ ਦੇ ਵਿੱਚ ਜਿੰਨਾ ਹਾਤੇ ਆ ਪਸ਼ੂਆਂ ਦੇ ਉਹ ਸਭ ਬਾਹਰ ਕਢਾਏ ਵੀ ਗੋਹਾ ਨਾ ਆਵੇ, ਤੇ ਇੱਥੇ ਸਾਰਾ ਕੁਛ ਹੀ ਵਿੱਚ ਆਉਂਦਾ। ਮੁੜ ਕੇ ਹੋ ਜਾਂਦੇ ਆ ਸਾਡੇ ਅਦਾਲੇ ਵੀ ਪੈਸੇ ਦਿਓ। ਸਾਡਾ ਘਰੇ ਆਪਦੇ ਕਲੇਸ਼ ਪਿਆ ਵਿਆ, ਮੈਂ ਕਿਹਾ ਸੀ ਵੀ ਪੈਸੇ ਨਹੀਂ ਦੇਣੇ, ਤੇ ਮੈਥੋਂ ਚੋਰੀ ਮੇਰੇ ਦੋਤੇ ਨੇ ਪੈਸੇ ਦੇਤੇ, ਤੇ ਮੈਂ ਘਰੇ ਕਹਤਾ ਵੀ ਮੈਂ ਦੁੱਕੀ ਨਹੀਂ ਦੇਣੀ, ਜਦੋਂ ਤੁਹਾਨੂੰ ਮੇਰਾ ਤਾਂ ਡਰ ਨਹੀਂ, ਇਹਨਾਂ ਦਾ ਡਰ ਆ, ਤੇ ਤੁਸੀਂ ਆਪਦਾ ਜਿੱਥੋਂ ਮਰਜ਼ੀ ਲਿਓ, ਨਾ ਮੈਂ ਦੁੱਕੀ ਦੇਣੀ ਤੇ ਨਾ ਮੈਂ ਲੈਣੀ। ਮੈਂ ਤਾਂ ਇੱਥੋਂ ਤੱਕ ਗੱਲ ਮੁਕਾਤੀ ਵੀ ਤੁਹਾਨੂੰ ਜਿਹਦਾ ਡਰ ਆ ਉਹਨਾਂ ਨੂੰ ਤੇ ਪੈਸੇ ਦਿੰਦੇ, ਤੇ ਜਿਹਨੇ ਮੈਂ ਤੁਹਾਨੂੰ ਪਾਲਿਆ ਤੇ ਮੇਰਾ ਕੋਈ ਡਰ ਨਹੀਂ।
ਬਾਪੂ, ਤੁਹਾਡੇ ਜੋ ਮੌਜੂਦਾ ਐਮਪੀ ਹੈ ਕਾਂਗਰਸ ਦਾ ਮੁਹੰਮਦ ਸਦੀਕ ਆ, ਹਲਕੇ ਚ ਆ ਕੇ ਲੋਕਾਂ ਦੇ ਦੁੱਖ ਸੁੱਖ ਸੁਣੇ ਜਾਂ ਕੰਮ ਕੀਤੇ?
ਕੋਈ ਦੁੱਖ ਸੁੱਖ ਨਹੀਂ ਸੁਣਿਆ। ਉਹ ਦੇਤੇ ਆ ਲੋਹੇ ਦੇ ਉੱਥੇ, ਉਹਦੇ ਤੇ ਚਾਹੇ ਕੋਈ ਢੂਈ ਤੜਾ ਲੈ ਜਾ ਕੇ ਤੇ ਚਾਹੇ ਕੋਈ ਕੁਛ ਕਰਾ ਲੇ, ਆ ਟੰਗੇ ਵੇ ਆ ਉੱਥੇ ਛੱਪੜ ਕੋਲੇ, ਤੇ ਬਾਕੀ ਮੁਸ਼ਕਲ ਹੈ ਲੈਣ ਛੱਪੜ ਦਾ ਵੀ ਬਿਮਾਰ ਹੋ ਜਾਓ। ਆ ਕੁਛ ਰਹਿੰਦਾ ਖੁੰਦਾ ਮੋਟਰ ਲਾ ਤੇ ਉੱਥੋਂ ਦੀ ਲੰਘਿਆ ਨਹੀਂ ਜਾਂਦਾ ਜਦੋਂ ਚੱਲਦੀ ਹੁੰਦੀ ਆ, ਇੰਨੀ ਸੜੇ ਹਾਣ ਆਉਂਦੀ ਆ।
ਫਿਰ ਹੁਣ ਕਿਸ ਪਾਰਟੀ ਦਾ ਐਮਪੀ ਬਣੂ? ਆਮ ਆਦਮੀ ਪਾਰਟੀ ਨੇ ਕਲਾਕਾਰ ਖੜਾਇਆ ਕਰਮਜੀਤ ਅਨਮੋਲ।
ਚਾਹੀਦਾ ਬਣਨਾ ਬੰਦਾ ਠੀਕ ਆ। ਤੇ ਇਹਨੇ ਤਾਂ ਸਦੀਕ ਸਿਉਣੀ ਤਾਂ ਆਹ ਬੁੱਗੀਪੁਰਾ ਚੌਂਕ ਚ ਆਏ ਸੀਗੇ ਹੋਟਲ ਚੋਂ ਵੀ, ਤੇ ਪਿੰਡਾਂ ਚ ਆ ਕੇ ਤਾਂ ਦਰਸ਼ਨ ਹੀ ਨਹੀਂ ਦਿੱਤੇ।
ਤੁਹਾਡਾ ਹਾਲ ਨਹੀਂ ਪੁੱਛਿਆ ਕਿ ਪਿੰਡਾਂ 'ਚ?
ਨਾ, ਕੋਈ ਹਾਲ ਨਹੀਂ ਪੁੱਛਿਆ। ਇੱਥੇ ਤਾਂ ਕਹਿੰਦੇ ਜੇ ਕਿਸੇ ਨੂੰ ਕਹਿੰਦੇ ਸਾਡਾ ਕੰਮ ਆ, ਜਿਹੜਾ ਕੋਈ ਪਿੰਡ ਦਾ ਨੁਮਾਇੰਦਾ ਉਹਦੇ ਤਾਂ ਕੀ ਲੈਣ ਜਾਣਾ, ਮੈਂ ਸਦੀਕ ਆ ਮੈਂ ਕਰੂੰਗਾ। ਦੂਜਾ ਕਹਿੰਦਾ ਮੈਂ ਹੈਗਾ ਚੰਨੀ ਆ, ਰੋਬ ਦਿੰਦੇ ਆ।
ਜੋ ਅ- ਅਕਾਲੀ ਦਲ ਨੇ ਰਾਜਵਿੰਦਰ ਸਿੰਘ ਖੜਾਇਆ, ਉਹਨਾਂ ਦਾ ਕਿਰਦਾਰ ਕਿਵੇਂ ਆ?
ਨਹੀਂ, ਉਹਨਾਂ ਬਾਰੇ ਨਹੀਂ ਆਪਾਂ ਜਾਣਦੇ, ਐਵੇਂ ਤੁਹਾਨੂੰ ਕਹੀਏ ਐਵੇਂ ਗਲਤ ਨਹੀਂ ਗੱਲ ਕਹੀ ਜਾਂਦੀ।
ਹੂੰ
ਉਹਨਾਂ ਬਾਰੇ ਆਪਾਂ, ਮੈਂ ਤਾਂ ਉਹਨਾਂ ਦੀ ਸ਼ਕਲ ਵੀ ਨਹੀਂ ਵੇਖੀ ਵੀ ਕੌਣ ਆ ਕੌਣ ਆ ਨਹੀਂ।
ਹੂੰ
ਤੇ ਪਰ ਬਰਬਾਦ ਕਰਤਾ ਇਹਨਾਂ ਦੋਨਾਂ ਪਾਰਟੀਆਂ ਨੇ ਪੰਜਾਬ ਨੂੰ।
ਹੂੰ ਨਸ਼ਾ ਕੰਟਰੋਲ ਹੋਇਆ ਸਰਕਾਰ 'ਚ ਦੋ ਢਾਈ ਸਾਲ 'ਚ?
ਨਹੀਂ, ਇਹ ਕੰਟਰੋਲ ਨਹੀਂ ਹੋਣਾ। ਇਹ ਆਉਣਾ ਜਿਵੇਂ ਬਰੀਕੀ ਤਾਪ ਆ ਹੱਡਾਂ 'ਚ ਰਚਾ ਕਰ ਲੈਣਗੇ ਤੇ ਪਰ ਅਜੇ ਕੰਟਰੋਲ ਨਹੀਂ ਹੋਇਆਗਾ ਇਹਨਾਂ ਤੋਂ। ਇਹ ਸਰਕਾਰਾਂ ਹੀ ਇਹ ਚੀਜ਼ਾਂ ਲਿਆਉਂਦੀਆਂ ਤੇ ਸਰਕਾਰਾਂ ਦੇ ਜੇ ਕੋਈ ਫੜੀਦਾ ਤੇ ਫਿਰ ਇਹਨਾਂ ਨੂੰ ਆਣ ਕੇ ਕਹਿ ਦਿੰਦੇ ਆ ਵੀ ਇਹਦੀ ਗਾਂਹ ਦੀ ਗਾਂਹ ਵਿੱਚ ਹੀ ਨੱਪਿਆ ਜਾਂਦਾ ਕੰਮ। ਜੀ ਤੋਂ ਫੜੇ ਜਾਂਦੇ ਆ ਉਹਨੂੰ ਕਿਤੇ ਦੱਸਦੇ ਆ ਵੀ ਆ ਹੁਣ ਜਾਂ ਪੰਦਰਾਂ ਸਾਲ ਹੋ ਗਏ ਜਾਂ ਵੀਹ ਸਾਲ ਹੋ ਗਏ, ਉਹ ਸੰਨੇ ਸਾਨੇ ਨਿਬੇੜ ਦਿੰਦੇ ਆ। ਤੇ ਜੇ ਕੋਈ ਮਾੜਾ ਫੜਿਆ ਗਿਆ ਤੇ ਉਹਦਾ ਕੱਢਦੇ ਆ ਜਲੂਸ ਸਵਾਰ ਕੇ, ਤੇ ਤਕੜੇ ਬੰਦੇ ਫੜੀਦੇ, ਇਹਨਾਂ ਨੂੰ ਕੋ ਹੁੰਦਾ ਕੁਝ ਨਹੀਂ ਹੁੰਦਾ। ਹੁਣ ਇਹਦਾ ਸੁੱਚਾ ਸਿੰਘ ਲੰਗਾਹ ਦੇ ਮੁੰਡੇ ਤੋਂ ਕਿੰਨੀ ਫੜੀ ਗਈ ਆ, ਫੜੀ ਗਈ ਦੱਸਿਆ ਤੇ ਕੁਛ ਨਹੀਂ ਦੱਸਣਾਗਾ ਵੀ ਇਹਨੂੰ ਕਿੰਨੀ ਕੈਦ ਹੋ ਗਈ ਆ।
ਬਾਪੂ, ਬੀਜੇਪੀ ਦੇ ਹੰਸਰਾਜ ਹੰਸ ਖੜੇ ਨੇ, ਜਿੱਤ ਜਾਣਗੇ? ਲੋਕ ਵੋਟਾਂ ਪਾ ਦੇਣਗੇ?
ਨਾ, ਬੀਜੇਪੀ ਨੂੰ ਤਾਂ ਛਿੱਤਰ ਵਿਖਾਉਣ ਕੇ, ਜਿਵੇਂ ਬੀਜੇਪੀ ਛਿੱਤਰ ਵਿਖਾਉਂਦੀ ਆ ਨਾ ਨੁਮਾਇੰਦਿਆਂ ਨੂੰ ਵੀ ਜਾਂ ਤਾਂ ਇੱਧਰ ਆ ਜਾ ਤੇ ਨਹੀਂ ਆ ਐਡੀ ਸਾਰੀ ਜੁੱਤੀ ਵਿਖਾਉਂਦੇ ਆ ਉਹ, ਤੇ ਉਵੇਂ ਇਹਨੂੰ ਵਿਖਾਉਣੀ ਆ ਲੋਕਾਂ ਨੇ। ਐ- ਐਸੇ ਐਸੇ ਤਰ੍ਹਾਂ ਹੀ ਜੁੱਤੀਆਂ ਪੈਣੀਆਂ ਇਹਨਾਂ ਦੇ।
ਅਕਾਲੀ ਦਲ ਕਹਿੰਦਾ ਕਿ ਅਸੀਂ ਮੁੜ ਤੋਂ ਪੰਜਾਬ 'ਚ ਜਿੱਤ ਜਾਂਗੇ, ਇਕੱਠੇ ਹੋ ਜਾਂਗੇ।
ਆਹੋ, ਜਿਹੜਾ ਕੋ ਰਹਿੰਦਾ ਮਾੜਾ ਮੋਟਾ ਹੋਰ ਬ- ਕਰ ਦੇਣਗੇ ਬਰਬਾਦ।
ਜੋ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਤੇਰਾਂ ਸੀਟਾਂ ਜਿੱਤ ਜਾਂਗੇ, ਉਹ ਜਿੱਤ ਜਾਣਗੇ?
ਤਾਂ ਤੇਰਾਂ ਨਾ ਜਿੱਤਣਗੇ, ਦਸ ਤਾਂ ਜਿੱਤਣਗੇ ਹੀ। ਦਸ ਤਾਂ ਜਿੱਤਣਗੇ ਹੀ। ਇਹਨਾਂ ਨੇ ਕੋਈ ਪੈਸਾ ਨਹੀਂ ਵੰਡਿਆ, ਕੋਈ ਕੁਛ ਨਹੀਂ ਕੀਤਾ, ਕੰਮ ਜਿੰਨੇ ਇਹਨਾਂ ਨੇ ਕਹੇ ਆ ਉਹ ਹੋਈ ਜਾਂਦੇ। ਤੇ ਇਹਨਾਂ ਦੇ ਲਾਰੇ ਆ ਸਾਰੀਆਂ ਸਰਕਾਰਾਂ ਦੇ, ਰਹਿੰਦਾ ਖੁੰਦਾ ਨਸ਼ੇ 'ਚ ਪੂਰਾ ਡਕੇਲਤਾ ਇਹਨਾਂ ਨੇ, ਦੋਨਾਂ ਸਰਕਾਰਾਂ ਨੇ ਪੰਜਾਬ ਨੂੰ ਜਮਾਂ ਗਰਕ ਕਰਤਾ। ਕਿੱਥੇ ਆਂਦੇ ਸੋਨੇ ਦੀ ਚਿੜੀਆ, ਇਹ ਤਾਂ ਲੋਹੇ ਦੀ ਵੀ ਨਹੀਂ ਰਹਿ ਗਈ ਪੰਜਾਬ ਤਾਂ।
ਸਤਿ ਸ਼੍ਰੀ ਅਕਾਲ ਬਾਈ, ਦੋ ਢਾਈ ਸਾਲ ਹੋ ਗਏ ਸਰਕਾਰ ਬਦਲੀ ਨੂੰ, ਫਰਕ ਪਿਆ ਕੁਝ, ਬਦਲਾਅ ਆਇਆ, ਕੰਮ ਸੌਖੇ ਹੋਣ ਲੱਗੇ?
ਨਹੀਂ ਜੀ, ਸਾਨੂੰ ਤਾਂ ਇਸ ਟਾਈਮ ਕੋਈ ਬਦਲਾਅ ਨਹੀਂ ਲੱਗਦਾ। ਕਿਉਂ ਹੁਣ ਅਸੀਂ ਆ ਸਾਡਾ ਜਿਹੜਾ ਮੰਡੀਆਂ 'ਚ ਬੈਠਿਆਂ ਨੂੰ ਵੀਹ ਵੀਹ ਦਿਨ ਹੋ ਗਏ ਆ, ਕੋਈ ਚੁਕਾਈ ਨਹੀਂ ਮਾਲ ਦੀ ਹੋ ਰਹੀ, ਕੋਈ ਬਾਰਦਾਨਾ ਨਹੀਂ ਆ ਰਿਹਾ, ਕਿਸੇ ਪਾਸੇ ਸਾਨੂੰ ਕੋਈ ਬਦਲਾਅ ਨਹੀਂ ਲੱਗਦਾ ਵੀ ਇਸ ਟਾਈਮ ਜ਼ਿਮੀਂਦਾਰ ਵੀਹ ਦਿਨ ਹੋ ਗਏ ਮੰਡੀਆਂ ਦੇ ਵਿੱਚ, ਕੋਈ ਮ- ਮਾਲ ਲਾਉਣ ਨੂੰ ਵੀ ਜਗ੍ਹਾ ਹੈ ਨਹੀਂ। ਅਸੀਂ ਤਾਂ ਇਹ ਸੋਚਦੇ ਵੀ ਇਦੋਂ ਪਹਿਲੀਆਂ ਜਿਹੜੀਆਂ ਦੋ ਸਰਕਾਰਾਂ ਸੀ ਵੀ ਉਹ ਇਦੋਂ ਚੰਗੀਆਂ ਸੀ। ਜਿਹੜਾ ਕਣਕ ਵੇਲੇ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਸੀ, ਚਲੋ ਝੋਨੇ ਵੇਲੇ ਤਾਂ ਅਸੀਂ ਮੰਨਦੇ ਹਾਂ ਵੀ ਚਲੋ ਸੈੱਲ ਆਉਂਦੀ ਆ, ਚਲੋ ਵੀ ਨਮੀ ਜ਼ਿਆਦਾ ਵੀ ਉਦੋਂ ਤਾਂ ਪ੍ਰੋਬਲਮ ਆਉਂਦੀ ਆਉਂਦੀ ਆ, ਪਰ ਕਣਕ ਵੇਲੇ ਨਹੀਂ ਸੀ ਅੱਗੇ ਆਉਂਦੀ। ਤੇ ਜਿਹੜੇ ਹੁਣ ਵੀਹ ਵੀਹ ਦਿਨ ਹੋ ਗਏ ਕਿਸਾਨ ਮੰਡੀਆਂ 'ਚ ਬੈਠੇ ਆ, ਕੋਈ ਸੁਣਵਾਈ ਨਹੀਂ, ਕੁਛ ਨਹੀਂ, ਕੋਈ ਸਾਡਾ ਮ- ਸੀਐਮ ਆ ਕੇ ਇਹ ਨਹੀਂ ਪੁੱਛਦਾ ਕਿਸੇ ਨੂੰ ਵੀ ਮੰਡੀਆਂ ਦੇ ਵਿੱਚ ਕੋਈ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ, ਕੋਈ ਕਿਵੇਂ ਆ। ਵੀ ਇਸ ਟਾਈਮ ਜ਼ਿਮੀਂਦਾਰ ਪੂਰਾ ਔਖਾ ਹੈ।
ਇਹ ਪਹਿਲੀ ਗੇਰ ਹੋਇਆ ਕਿ ਜੋ ਕਣਕ ਦੇ ਸੀਜ਼ਨ 'ਚ ਪ੍ਰੋਬਲਮ ਆਉਣ ਲੱਗੀ ਹੈ?
ਇਹ ਪਹਿਲੀ ਵਾਰ ਹੋਇਆ, ਅੱਗੇ ਕੋਈ ਨਹੀਂ ਹੋਇਆ। ਅੱਗੇ ਤਾਂ ਕਣਕ ਵੱਧ ਤੋਂ ਵੱਧ ਇੱਕ ਦਿਨ ਲੱਗਣਾ, ਦੂਜੇ ਦਿਨ ਮਾਲ ਚੱਕਿਆ ਜਾਣਾ, ਪਰ ਐਤਕੀ ਕੋਈ ਚੁਕਾਈ ਨਹੀਂ, ਕੁਛ ਨਹੀਂ।
ਸਰਕਾਰਾਂ ਦੇ ਜੋ ਪ੍ਰਸ਼ਾਸਨ ਦੇ ਅਧਿਕਾਰੀ ਆ ਕੇ ਇਹ ਹਾਲ ਚਾਲ ਪੁੱਛਦੇ ਨਹੀਂ ਵੀ ਕੀ ਪ੍ਰੋਬਲਮ ਆ ਰਹੀ ਆ ਮੰਡੀਆਂ?
ਕੋਈ ਨਹੀਂ, ਕੋਈ ਅਫਸਰ ਨਹੀਂ ਆਉਂਦਾ ਮੰਡੀਆਂ 'ਚ। ਕੋਈ ਵੀਹ ਵੀਹ ਦਿਨ ਹੋ ਗਏ ਬੈਠਿਆਂ ਨੂੰ, ਕੋਈ ਸਵਾਲ ਕਰ ਲਵੇ, ਕੋਈ ਕਹਿ ਦੇਵੇ ਕੋਈ ਅਫਸਰ ਨੇ ਆ ਕੇ ਪੁੱਛਿਆ ਵੀ ਕੋਈ ਜੀ ਤੁਹਾਨੂੰ ਜ਼ਿਮੀਂਦਾਰ ਨੂੰ ਕੀ ਪ੍ਰੋਬਲਮ ਹੈਗੀ ਆ, ਕੋਈ ਨਹੀਂ ਆਉਂਦਾ।
ਬਾਈ, ਨਸ਼ੇ ਤੇ ਕੰਟਰੋਲ ਹੋਇਆ? ਕਿਉਂਕਿ ਖਾਸ ਕਰ ਨਸ਼ਾ ਮੁੱਦਾ ਪੰਜਾਬ ਦਾ ਵੱਡਾ, ਕੋਈ ਕੰਟਰੋਲ?
ਕੋਈ ਕੰਟਰੋਲ ਨਹੀਂ, ਨਸ਼ੇ ਦਾ ਵੀ ਉਹੀ ਹਾਲ ਆ। ਪਿੰਡਾਂ ਦੇ ਮੁੰਡੇ ਉਵੇਂ ਚਿੱਟਾ ਪੀਂਦੇ, ਉਵੇਂ ਸਭ ਕੁਝ ਗੋਲੀਆਂ, ਸਭ ਕੁਝ ਚੱਲਦਾ ਪਿਆ।
ਸਰਕਾਰ ਕਹਿੰਦੀ ਅਸੀਂ ਕੰਟਰੋਲ ਕਰ ਲਿਆ ਬਹੁਤ ਜ਼ਿਆਦਾ।
ਸਾਡੇ ਭਾਅ ਦਾ ਤਾਂ ਕੋਈ ਕੰਟਰੋਲ ਨਹੀਂਗਾ। ਅਸੀਂ ਤਾਂ ਉਹੀ ਜੋ ਵੇਹਨੇ ਆ ਪਿੰਡਾਂ ਦੇ ਜੋ ਹਾਲਾਤ ਆ ਉਹੀ ਚੱਲੀ ਜਾਂਦੇ। ਉਹੀ ਸਾਡੀਆਂ ਖੇਤ ਦੀਆਂ ਤਾਰਾਂ, ਮੋਟਰਾਂ ਦੀਆਂ ਤਾਰਾਂ, ਇੱਕ ਰਾਤ ਦੇ ਵਿੱਚ ਦਸ ਦਸ ਮੋਟਰਾਂ ਦੀਆਂ ਤਾਰਾਂ ਵੱਢੀਆਂ ਜਾਂਦੀਆਂ, ਜਿਹੜੀ ਕਿ ਤਾਰ ਦੋ ਸੌ ਦੀ ਹੋਊਗੀ ਤੇ ਅਸੀਂ ਲਿਆ ਕੇ ਪੰਜ ਹਜ਼ਾਰ ਦੀ ਪਾਉਂਦੇ ਆ। ਕੀ ਇਹਨੂੰ ਅਸੀਂ ਕੋਈ ਬਦਲਾਅ ਨਹੀਂ ਕਹਿੰਦੇ ਵੀ ਇੰਨਾ ਜਾਣੀ ਨੁਕਸਾਨ ਜ਼ਿਮੀਂਦਾਰ ਦਾ ਬਹੁਤ ਜ਼ਿਆਦਾ ਹੋ ਰਿਹਾ।
ਤੇ ਬਾਈ ਫਿਰ ਇਸ ਵਾਰ ਆਮ ਆਦਮੀ ਪਾਰਟੀ ਨੇ ਕਲਾਕਾਰ ਅਦਾਕਾਰ ਕਰਮਜੀਤ ਅਨਮੋਲ ਖੜਾਏ ਨੇ, ਕਿ ਲੱਗਦਾ ਵੋਟ ਪੈ ਜੂ, ਜਿੱਤ ਜਾਣਗੇ?
ਉਹ ਹੁਣ ਲੋਕ ਦੱਸਣਗੇ ਵੀ ਜੇ ਲੋਕਾਂ ਨੂੰ ਕੋਈ ਚੰਗਾ ਲੱਗਾ ਤਾਂ ਉਹਨਾਂ ਨੂੰ ਪਾਉਣਗੇ, ਜੇ ਲੋਕਾਂ ਨੂੰ ਨਹੀਂ ਚੰਗਾ ਲੱਗਾ ਤਾਂ ਲੋਕ ਬਦਲਾਅ ਆਪੇ ਬਦਲ ਦੇਣਗੇ। ਇਹ ਤਾਂ ਲੋਕਾਂ ਤੇ ਡਿਪੈਂਡ ਆ ਵੀ ਕੀ ਜਿਹਦੇ ਕੰਮ ਹੁੰਦੇ ਆ ਉਹ ਉਹਨੂੰ ਪਤਾ ਲੱਗ ਜੂ ਵੀ ਕਿਹੜਾ ਚੰਗਾ।
ਬਾਈ, ਫਰੀਦਕੋਟ ਤੋਂ ਜੋ ਮੌਜੂਦਾ ਐਮਪੀ ਨੇ ਮੁਹੰਮਦ ਸਦੀਕ, ਉਹਨਾਂ ਦੇ ਜਾਂ ਹਲਕੇ 'ਚ ਕਾਰਜਕਾਰੀ ਜਾਂ ਪਾਰਲੀਮੈਂਟ ਦੀ ਕਾਰਜਕਾਰੀ ਨੂੰ ਕਿਵੇਂ ਦੇਖਦੇ ਹੋ?
ਨਹੀਂ ਵੇਖੋ ਜੀ, ਠੀਕ ਆ ਸਦੀਕ ਆਪਦੇ ਜਿਹੜੇ ਸੀਗਾ ਉਹਨੂੰ ਗਮਿਆਜਾ
ਭੁਗਤਣਾ ਪੈ ਗਿਆ ਉਹ ਟਿਕਟ ਨਹੀਂ ਮਿਲੀ, ਨਹੀਂ ਉਹ ਕਿਤੇ ਨੂੰ ਟਿਕਟ ਨਹੀਂ ਮਿਲੀ ਮੁਹੰਮਦ ਸਦੀਕ ਨੂੰ। ਜੇ ਉਹਨੇ ਨਹੀਂ ਕੋਈ ਕੰਮ ਕੀਤਾ ਉਹਨੂੰ ਟਿਕਟ ਕੱਟੀ ਗਈ ਉਹਦੀ। ਨਹੀਂ ਬਹੁਤ ਉਹਨੇ ਲੋਕਾਂ ਨੇ ਗੱਲ ਨਹੀਂ ਸੁਣੀ। ਲੋਕ ਤੇ ਚਾਹੁੰਦੇ ਵੀ ਸਾਡੇ ਲਾ ਕੇ ਉਮੀਦਵਾਰ ਵਿੱਚ ਰਹੇ, ਸਾਡੇ ਕੋਲ ਦੁੱਖ ਤਕਲੀਫਾਂ ਸੁਣਿਆ, ਉਹਨਾਂ ਨੂੰ ਹੱਲ ਕਰੇ। ਜਿਹੜਾ ਨਹੀਂ ਉਮੀਦਵਾਰ ਹੱਲ ਕਰਦਾ ਫਿਰ ਉਹ ਦੂਜਾ ਆਪੇ ਦਰ ਕਰਿਆ ਜਾਂਦਾ।
ਤੇ ਬਾਈ ਜੋ ਹੰਸਰਾਜ ਹੰਸ ਕਹਿੰਦੇ ਨੇ ਕਿ ਇੱਕ ਮੌਕਾ ਦਿਓ, ਕਿਸਾਨੀ ਦੀਆਂ ਮੰਗਾਂ ਹੱਲ ਕਰਾ ਦਾਂਗੇ, ਦੇ ਦੋਗੇ ਮੌਕਾ?
ਨਹੀਂ, ਇਹਨਾਂ ਨੂੰ ਮੌਕਾ ਕਿਹੜੇ ਹਿਸਾਬ ਨਾਲ ਦਿੱਤਾ ਜਾਵੇ? ਮੌਕਾ ਕਿਵੇਂ ਦਿੱਤਾ ਜਾਵੇ? ਉਹਨਾਂ ਦੀ ਸਰਕਾਰ ਨੇ ਤਾਂ ਕਿਸਾਨਾਂ ਨੂੰ ਬਾਰਡਰਾਂ ਤੇ ਵੇਖੋ ਕਿੰਨਾ ਦੁਖੀ ਕੀਤਾ, ਕੋਈ ਮੰਗ ਨਹੀਂ ਮੰਨੀ, ਉਹਨਾਂ ਨੂੰ ਮੌਕਾ ਕਿਵੇਂ ਦਿੱਤਾ ਜਾਊ? ਕਿੰਨੇ ਕਿਸਾਨ ਸਾਡੇ ਸ਼ਹੀਦ ਹੋ ਗਏ ਆ, ਉਹਨਾਂ ਨੂੰ ਮੌਕਾ ਕਿਵੇਂ ਦਿੱਤਾ ਜਾਵੇ? ਕੋਈ ਸਾਡੀ ਕਿਸਾਨੀ ਮੰਗ ਨਹੀਂ ਸੁਣੀ, ਉਹਨਾਂ ਨੂੰ ਮੌਕਾ ਕਿਸੇ ਨੂੰ ਦਿੱਤਾ ਨਹੀਂ ਜਾਣਾ। ਉਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ ਭਾਜਪਾ ਨੂੰ ਕਿਸੇ ਨੂੰ।
ਬਾਈ ਅਕਾਲੀ ਦਲ ਕਹਿੰਦਾ ਪੰਜਾਬ ਅਸੀਂ ਬਚਾਉਣਾ।
ਦੇਖੋ ਜੀ, ਹਰ ਪਾਰਟੀ ਨੇ ਅੱਡੋ ਅੱਡੀ ਕਹਿਣਾ ਹੀ ਆ ਵੀ ਅਸੀਂ ਚੰਗਾ ਕਰਾਂਗੇ, ਕਿਸੇ ਨੇ ਨਹੀਂ ਕਹਿਣਾ ਅਸੀਂ ਮਾੜਾ ਕਰਨਾ, ਪਰ ਇਹ ਤਾਂ ਲੋਕ ਹੀ ਦੱਸਣਗੇ ਹੁਣ ਵੀ ਕਿਹੜਾ ਚੰਗਾ ਕਰੂਗਾ, ਕਿਹਨੂੰ ਲੋਕ ਪਾਉਂਦੇ ਆ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ, ਦੋ ਢਾਈ ਸਾਲ ਪਹਿਲਾਂ ਅਕਾਲੀ ਕਾਂਗਰਸ ਤੋਂ ਹਟ ਕੇ ਬਦਲਾਅ ਦੀ ਸਰਕਾਰ ਲਿਆਂਦੀ ਸੀ, ਬਦਲਾਅ ਆਇਆ ਕੁਛ?
ਨਹੀਂ, ਕੋਈ ਬਦਲਾਅ ਨਹੀਂ ਆਇਆ, ਇੱਥੇ ਆਣ ਕੇ ਵੜੇ ਹੀ ਨਹੀਂ ਉਹ।
ਸਹੂਲਤਾਂ ਦਿੱਤੀਆਂ ਨਹੀਂ?
ਕੋਈ ਸਹੂਲਤ ਦਿੱਤੀਆਂ ਉਹਨਾਂ ਨਹੀਂ ਦਿੱਤੀਆਂ, ਪਰ ਨਹੀਂ, ਸਾਡੇ ਆਣ ਕੇ ਵੜਿਆ ਹੀ ਨਹੀਂ। ਸਹੂਲਤ ਦੇਤੀ ਚਾਹੇ ਨਹੀਂ ਦੇਤੀ, ਆਣ ਕੇ ਵੜਿਆ ਨਹੀਂ ਸਾਡੇ ਇੱਥੇ।
ਹੂੰ ਹੂੰ ਹਾਲ ਨਹੀਂ ਪੁੱਛਿਆ ਕਿ?
ਨਾ, ਨਹੀਂ ਪੁੱਛਿਆ।
ਹੂੰ ਬਾਪੂ, ਨਸ਼ੇ ਤੇ ਕੰਟਰੋਲ ਹੋਇਆ ਕੁਛ?
ਬਿਲਕੁਲ ਨਹੀਂ ਹੋਇਆ, ਉਦੋਂ ਵੱਧ ਹੀ ਹੈ।
ਸਰਕਾਰ ਤਾਂ ਕਹਿੰਦੀ ਅਸੀਂ ਕੰਟਰੋਲ ਕਰਨ ਚ ਲੱਗੇ ਆ।
ਉਹ ਹੁਣ ਸਰਕਾਰ ਇੱਥੇ ਆਣ ਕੇ ਵੇਖੇ ਵੀ ਹੈਗਾ ਕਿ ਨਹੀਂ ਹੈਗਾ।
ਹੂੰ
ਹੂੰ।
ਨੌਕਰੀਆਂ ਨੌਕਰੀਆਂ ਮਿਲੀਆਂ ਤੁਹਾਡੇ ਵਾਲੇ ਪਾਸੇ?
ਸਾਡੇ ਤਾਂ ਕਿਸੇ ਪਿੰਡ 'ਚ ਮਿਲੀ ਨਹੀਂ, ਹੋਰ ਕਿਸੇ ਦਾ ਸਾਨੂੰ ਪਤਾ ਨਹੀਂ, ਕਿਸੇ ਨੂੰ ਨਹੀਂ ਮਿਲੀ।
ਹੂੰ ਤੇ ਹੁਣ ਸਰਕਾਰ ਕਹਿੰਦੀ ਹੈ ਕਿ ਦੋ ਢਾਈ ਸਾਲ ਦੇ ਕੰਮ ਦੇਖ ਕੇ ਸਾਨੂੰ ਵੋਟਾਂ ਪੈਣਗੀਆਂ, ਇਸ ਤਾਂ ਤੇਰਾਂ ਸੀਟਾਂ ਲੈ ਲੈਣੀਆਂ ਨੇ।
ਚਲੋ ਉਹ ਤਾਂ ਪਤਾ ਨਹੀਂ ਕਿਹਨੂੰ ਪੈਣੀਆਂ ਕਿਹਨੂੰ ਨਹੀਂ ਪੈਣੀਆਂ, ਤਾਂ ਅਸੀਂ ਕਹਿ ਨਹੀਂ ਸਕਦੇ।
ਹੂੰ ਆਮ ਆਦਮੀ ਪਾਰਟੀ ਨੇ ਕਲਾਕਾਰ ਖੜਾਏ ਨੇ, ਕਰਮਜੀਤ ਅਨਮੋਲ ਕਲਾਕਾਰੀ ਚੋਂ ਆਏ ਨੇ, ਵੋਟਾਂ ਪੈ ਜਾਣਗੀਆਂ ਜੀ?
ਨਹੀਂ। ਇਹ ਹੁਣ ਅਸੀਂ ਕੀ ਕਹਿ ਸਕਦੇ ਹਾਂ, ਅਸੀਂ ਤਾਂ ਬਾਹਰ ਗਏ ਨਹੀਂ, ਇੱਥੇ ਮੇ- ਫੱਟੇ ਤੇ ਹੁੰਦੇ ਆ।
ਬਾਈ, ਦੋ ਢਾਈ ਸਾਲ ਪਹਿਲਾਂ ਬਦਲਾਅ ਦੀ ਸਰਕਾਰ ਆਈ ਸੀ, ਕੁਝ ਬਦਲਾਅ ਆਇਆ?
ਹਾਂਜੀ, ਕਿਸਾਨਾਂ ਵਾਲੇ ਕੰਮ ਦੇ ਵਿੱਚ ਥੋੜ੍ਹਾ ਬਦਲਾਅ ਆਇਆ ਜ਼ਰੂਰ।
ਹੂੰ
ਜਿਵੇਂ ਸਾਨੂੰ ਬਿਜਲੀ ਚਾਹੀਦੀ ਹੈ, ਉਹ ਜ਼ਰੂਰ ਵਾਧੂ ਮਿਲ ਰਹੀ ਹੈ।
ਹੂੰ ਹੂੰ
ਜਿਹੜੀਆਂ ਕੋਈ ਹੋਰ ਬਿਜ ਕਿਸਾਨਾਂ ਵਾਲੇ ਕੰਮ ਦੇ ਵਿੱਚ ਸਹੂਲਤਾਂ ਸੀਗੀਆਂ, ਉਹ ਪਹਿਲਾਂ ਸਰਕਾਰਾਂ ਨਾਲੋਂ ਬਿਹਤਰ ਹੈ।
ਹੂੰ ਬਾਈ, ਫਸਲਾਂ ਦਾ ਸੀਜ਼ਨ ਚੱਲਦਾ ਹਾੜੀ ਦਾ, ਮੰਡੀਆਂ ਦੇ ਵਿੱਚ ਪ੍ਰਬੰਧ ਅੱਗੇ ਨਾਲੋਂ ਵਧੀਆ ਹੋਏ ਕੁਝ?
ਹਾਂ, ਮੰਡੀਆਂ ਦੇ ਵਿੱਚ ਐ ਹੁਣ ਜਿਹੜੀ ਕਣਕ ਸੁੱਕੀ ਆ ਰਹੀ ਹੈ ਉਹਨੂੰ ਤਾਂ ਕੋਈ ਜਵਾਬ ਨਹੀਂ ਗਾ।
ਹੂੰ
ਜਿਹੜੀ ਕਣਕ ਗਿੱਲੀ ਹੈ ਉਹਨੂੰ ਜ਼ਰੂਰ ਰੋਕਦੇ ਆ ਉਹ ਵੀ ਭਾਈ ਦੋ ਦਿਨ ਸੁਕਾ ਕੇ ਤੇ ਫੇਰ ਤੋਲੂਗੀ।
ਹੂੰ
ਉਹ ਮੋਇਸਚਰ ਕੱਢ ਰਹੇ ਆ, ਜਦੋਂ ਮੋਇਸਚਰ ਸਹੀ ਆਉਂਦਾ ਫਿਰ ਤੋਲਦੇ ਆ।
ਹੂੰ ਹੂੰ ਬਾਈ, ਨਸ਼ੇ ਦੇ ਮੁੱਦੇ ਨੂੰ ਕਾਂਗਰਸ ਦੀ ਸਰਕਾਰ ਦੋ ਹਜ਼ਾਰ ਸਤਾਰਾਂ 'ਚ ਵੀ ਬਣੀ ਸੀ, ਬਾਈ 'ਚ ਵੀ ਇਹ ਕਹਿ ਕੇ ਆਏ ਸੀ ਕਿ ਅਸੀਂ ਨਸ਼ਾ ਖਤਮ ਕਰ ਦਾਂਗੇ। ਤੁਹਾਡੇ ਇਲਾਕੇ ਦੇ ਵਿੱਚ ਨਸ਼ਾ ਕਿਵੇਂ ਆ, ਹੋ ਗਿਆ ਕੰਟਰੋਲ ਜਾਂ ਕਿਵੇਂ ਆ?
ਨਹੀਂ, ਸਾਡੇ ਅੱਗੇ ਨਾਲੋਂ ਤਾਂ ਕੰਟਰੋਲ ਹੈ। ਜਿਹੜੀ ਗੱਲ ਸੁਣੀ, ਅੱਗੇ ਤਾਂ ਸਾਡੇ ਮੋਟਰਸਾਈਕਲ ਹੁਣ ਬਜ਼ੁਰਗ ਬੈਠੇ ਹੀ ਹੈ, ਤਿੰਨ ਐਂ ਦੀ ਤਿੰਨ ਐਂ ਦੀ, ਕੋਈ ਇੱਧਰ ਦੀ ਲੈਣ ਵਾਲਾ ਤੁਰਿਆ ਫਿਰਦਾ, ਕੋਈ ਦੇਣ ਵਾਲਾ ਤੁਰਿਆ ਫਿਰਦਾ ਸੀ।
ਹੂੰ ਹੂੰ
ਥੋੜ੍ਹਾ ਕੰਟਰੋਲ ਤਾਂ ਹੋਇਆ, ਗੱਲ ਜਿਹੜੀ ਗੱਲ ਸਹੀ ਹੈ।
ਅਕਾਲੀ ਕਾਂਗਰਸ ਸਰਕਾਰ ਨਾਲੋਂ ਕਿੰਨਾ ਕੁ ਫਰਕ ਲੱਗਿਆ ਬਾਈ?
ਨਹੀਂ, ਨਸ਼ੇ ਵਾਲੇ ਕੰਮ 'ਚ ਤਾਂ ਪੂਰਾ ਹੀ ਫਰਕ ਆ।
ਹੂੰ ਫਿਰ ਹੁਣ ਬਾਈ ਅਗਲੀਆਂ ਵੋਟਾਂ ਆ ਗਈਆਂ, ਕਿਸ ਪਾਰਟੀ ਨੂੰ ਮੌਕਾ ਮਿਲੂ ਹੁਣ ਫਰੀਦਕੋਟ ਤੋਂ?
ਇਹ ਤਾਂ ਹੁਣ ਲੋਕਾਂ ਤੇ ਡਿਪੈਂਡ ਆ ਵੀ ਦੇਖੋ, ਕਿਉਂਕਿ ਅੱਗੇ ਜਿਹੜੀਆਂ ਸੀ ਉਦੋਂ ਕਿਹੜਾ ਸਾਰੇ ਲੋਕਾਂ ਨੂੰ ਪਤਾ ਸੀਗਾ ਵੀ ਇਹਨਾਂ ਦੀ ਸਰਕਾਰ ਬਣ ਜਾਣੀ ਆ।
ਹੂੰ ਹੂੰ
ਵੋਟਾਂ ਪਤਾ ਨਹੀਂ ਮਨ ਨੂੰ ਅਗਲੇ ਨੇ ਆਪਦੇ ਅੰਦਰੋਂ ਪਾਉਣੀ ਆ, ਪਤਾ ਨਹੀਂ ਕਿਹਨੂੰ ਪਾਉਣੀ ਕਿਹਨੂੰ ਨਹੀਂ ਪਾਉਣੀ ਗੀ।
ਹੂੰ
ਹਾਂ, ਅੱਗੇ ਹੁਣ ਸਾਡੇ ਪਿੰਡ ਬੂਥ ਹੀ ਨਹੀਂ ਕੋਈ ਲਾਉਂਦਾ ਸੀਗਾ ਤੇ ਵੋਟਾਂ ਫੇਰ ਵੀ ਕਿੰਨੀਆਂ ਪੈ ਗਈਆਂ ਇੱਥੇ ਝਾੜੂ ਸਰਕਾਰ ਨੂੰ।
ਹੂੰ
ਬਾਕੀ ਸੋਸ਼ਲ ਮੀਡੀਆ ਦੇ ਥਰੂ ਦੇਖ ਕੇ ਲੋਕੀ ਵੋਟ ਪਾਉਂਦੇ ਜਿਹੜਾ ਕੋਈ ਪਾਉਂਦਾ।
ਹੂੰ
ਕਿਸੇ ਦੇ ਆਖੇ ਔਖੇ ਲੱਗਣ ਵਾਲੀਆਂ ਗੱਲਾਂ ਤਾਂ ਮੁੱਕੀਆਂ ਵੀ।
ਬੀਜੇਪੀ ਨੇ ਬਾਈ ਹੰਸਰਾਜ ਹੰਸ ਖੜਾਏ ਨੇ, ਉਹ ਕਹਿੰਦਾ ਇੱਕ ਮੌਕਾ ਦਿਓ, ਕਿਸਾਨਾਂ ਦੇ ਮਸਲੇ ਹੱਲ ਕਰਾ ਦਾਂਗੇ, ਵੋਟਾਂ ਪਾ ਦੋਗੇ?
ਨਹੀਂ, ਮੁਸ਼ਕਲ ਆ। ਸਾਡੇ ਬੀਜੇਪੀ ਨੂੰ ਤਾਂ ਬਹੁਤ ਘੱਟ, ਪੰਜਾਬ 'ਚ ਨਹੀਂ ਕਿਸੇ ਨੇ ਲੈਣਾ ਗਾ।
ਹੂੰ
ਹੂੰ ਬਿਲਕੁਲ ਨਹੀਂ ਬੀਜੇਪੀ ਨੂੰ ਵੋਟ। ਜਿਹੜਾ ਕੋਈ ਹੁਣ ਲੱਗਿਆ ਫਿਰਦਾ ਕੋਈ, ਉਹ ਦੋ ਚਾਰ ਘਰ ਹੋਣਗੇ, ਪਰ ਪਿੰਡਾਂ 'ਚ ਹੈ ਨਹੀਂ ਬੀਜੇਪੀ ਦਾ ਕੋਈ ਮਾਹੌਲ ਨਹੀਂ ਗਾ।
ਹੂੰ ਹੂੰ ਬਾਪੂ, ਆਇਆ ਕੁਛ ਬਦਲਾਈ?
ਥੋੜਾ ਬਹੁਤਾ, ਜ਼ਿਆਦਾ ਨਹੀਂ।
ਹੂੰ ਮਿਲੀਆਂ ਨਹੀਂ ਸਹੂਲਤਾਂ?
ਥੋੜ੍ਹੀਆਂ ਬਹੁਤੀਆਂ ਮਿਲ ਗਈਆਂ ਜ਼ਰੂਰ, ਜਿਵੇਂ ਆ ਬਿਜਲੀ ਮਾਫ ਕਰਦੀ ਆ ਜਾਂ
ਹੁਣ ਤਾਂ ਹੁਣ ਜਿਵੇਂ ਬਿਜਲੀ ਬਿੱਲ ਹੈ, ਇਹ ਤਾਂ ਹੁਣ ਸਭ ਨੂੰ ਪਤਾ ਹੀ ਹੈ ਨਾ।
ਹੂੰ
ਮੰਡੀਕਰਨ ਬੋਰਡ ਜਾਂ ਥੋੜ੍ਹਾ ਬਹੁਤਾ, ਪਰ ਉਹਨਾਂ ਜ਼ਿਆਦਾ ਨਹੀਂ, ਜਿੰਨਾ ਕਿਹਾ ਸੀ ਉਹਨਾਂ ਨਹੀਂ ਆਇਆ।
ਹੂੰ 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 ਬਾਪੂ, ਨਸ਼ੇ ਤੇ ਕੰਟਰੋਲ ਹੋਇਆ?
ਆਇਆ ਜ਼ਰੂਰ। ਥੋੜਾ ਬਹੁਤ, ਜਮਾ ਨਹੀਂ ਵੀ ਐ ਜਮਾ ਸਾਫ਼ ਹੋ ਗਿਆ, ਥੋੜਾ ਬਹੁਤਾ ਜ਼ਰੂਰ ਹੋਇਆ।
ਹਾਂ ਹਾਂ
ਅੱਗੇ ਬਹੁਤ ਜ਼ਿਆਦਾ ਮੋਟਰਸਾਈਕਲ ਆਉਂਦੇ ਸੀ, ਗੇੜੇ ਗੂੜੇ ਦਿੰਦੇ ਸੀ, ਪਰ ਉੱਨੀ ਇੱਕੀ ਦਾ ਫਰਕ ਜ਼ਰੂਰ ਪਿਆ।
ਸਰਕਾਰੀ ਦਫ਼ਤਰਾਂ 'ਚ ਕੰਮਕਾਜ ਕੋਈ ਸੌਖੇ ਹੋਣ ਲੱਗੇ?
ਬਹੁਤ। ਮੈਂ ਪੈਨਸ਼ਨ ਲਵਾਈ ਆ ਆਪਦੀ, ਨਹੀਂ ਅੱਗੇ ਫਾਈਲ ਫੜ ਕੇ ਚਲਾ ਕੇ ਮਾਰਦੇ ਸੀ। ਮੈਂ ਇੱਕ ਨੂੰ ਕਿਹਾ ਵੀ ਕੁੜੀ ਨੂੰ ਜਿਹਨੇ ਫਾਈਲ ਭਰੀ ਸੀ, ਮੈਂ ਕਿਹਾ ਬੀਬਾ ਚਾਹ ਪਾਣੀ, ਉਹ ਕਹਿੰਦੀ ਨਾ ਜੀ, ਮੈਂ- ਨਾ ਨਾ ਲਿਓ।
ਹੂੰ
ਮੇਰੀ ਐ ਨਾ ਫ੍ਰੀ ਪੈਨਸ਼ਨ ਲੱਗ ਗਈ ਆ, ਤੇ ਨਹੀਂ ਅੱਗੇ ਸਿਫਾਰਸ਼ਾਂ ਪਾਉਂਦੇ ਹੀ ਮਰ ਜਾਂਦੇ ਸੀ।
ਹੂੰ ਅਕਾਲੀ ਦਲ ਕਹਿੰਦਾ ਕਿ ਅਸੀਂ ਪੰਜਾਬ ਬਚਾਉਣਾ, ਸਾਨੂੰ ਮੌਕਾ ਦਿਓ।
ਉਹ ਤਾਂ ਜੀ ਕਹੀ ਜਾਂਦੇ ਆ, ਵੋਟਾਂ ਵੇਲੇ ਤਾਂ ਸਾਰੇ ਹੀ ਕਹਿੰਦੇ ਆ, ਪਰ ਵੋਟਾਂ ਤੋਂ ਬਾਅਦ ਵੀ ਜੇ ਕੋਈ ਗੱਲ ਕਰੇ ਤਾਂ ਫੇਰ ਹੀ ਆ।
ਹੂੰ
ਵੋਟ ਐਸ ਮੌਕੇ ਤੇ ਵੋਟਾਂ ਵੇਲੇ ਤਾਂ ਸਾਰੀਆਂ ਪਾਰਟੀਆਂ ਹੀ ਕਹਿੰਦੀਆਂ ਵੀ ਅਸੀਂ ਐਂ ਕਰਨਾ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਪਰ ਵੋਟਾਂ ਲੈ ਕੇ ਭੁੱਲ ਜਾਂਦੇ ਆ।
ਹੂੰ ਹੂੰ ਬਾਪੂ, ਤੁਹਾਡੇ ਇੱਥੇ ਮੌਜੂਦਾ ਐਮਪੀ ਨੇ ਕਾਂਗਰਸ ਦੇ ਮੁਹੰਮਦ ਸਦੀਕ, ਪਿੰਡਾਂ 'ਚ ਹਾਲ ਚਾਲ ਜਾਣਿਆ ਜਾਂ ਫੰਡ ਦਿੱਤੇ ਕੰਮਕਾਜ ਲਈ?
ਫੰਡ ਥੋੜੇ ਬਹੁਤੇ ਦਿੱਤੇ ਆ, ਜਿਵੇਂ ਆਹ ਲਾਈਟਾਂ ਲੂਟਾਂ ਜੋਗੇ ਦੇ ਤੇ ਪੰਚਾਇਤ ਨੂੰ, ਬਾਕੀ ਪੰਚਾਇਤ ਨੂੰ ਜ਼ਿਆਦਾ ਪਤਾ ਹੁੰਦਾ ਤੇ, ਪਰ ਉਹ ਇੰਨਾ ਲੋਕਾਂ ਦੇ ਵਿੱਚ ਵਿਚਰਿਆ ਨਹੀਂ ਆ ਕੇ। ਉਹਦਾ ਜਦੋਂ ਟੀਵੀ ਤੇ ਹੀ ਵੇਖਦੇ ਸੀ, ਦਿੱਲੀ ਸੁੱਤਾ ਹੀ ਪਿਆ ਹੁੰਦਾ ਸੀ।
ਹੂੰ।